ਮਿਤੀ 11 ਜੂਨ ਅਤੇ 12 ਜੂਨ ਦੀ ਰਾਤ ਨੂੰ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ ਜਿਹੜਾ ਆਮ ਆਦਮੀ ਮੱਲਾ ਕਲੀਨਿਕ ਆ ਉੱਥੇ ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਦੇ ਕਲੀਨਿਕ ਦੇ ਜਿੰਦਰੇ ਤੋੜ ਕੇ ਉਸ ਦੇ ਵਿੱਚੋਂ ਇੱਕ ਏਸੀ ਤੇ ਏਸੀ ਦਾ ਕੰਪਰੈਸ਼ਨ ਤੇ ਇਨਵੈਂਟਰ ਤੇ ਬੈਟਰਾ ਤੇ ਇੱਕ ਕੰਧ ਵਾਲਾ ਪੱਖਾ ਚੋਰੀ ਕੀਤਾ ਗਿਆ ਸੀ ਤੇ ਉਸ ਦੇ ਅੰਦਰ ਬੜੀ ਬੁਰੀ ਤਰ੍ਹਾਂ ਦਵਾਈਆਂ ਦੀ ਫੁੱਲਾਪਰਾਲੀ ਕੀਤੀ ਗਈ ਸੀ ਜਿਸ ਤੇ ਮਕਦਮਾ ਨੰਬਰ 24 ਅੰਡਰ ਸੈਕਸ਼ਨ 452 ਤਜ ਸੀ ਠਾਨਾ ਨੰਦ ਬੱਕੜ ਵਿਖੇ ਦਰਜ ਕੀਤਾ ਗਿਆ ਤੇ ਇਸ ਇਸ ਚੋਰੀ ਨੂੰ ਚੈਲੰਜ ਦੇ ਤੌਰ ਤੇ ਲੈਂਦੇ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦੀਪਕ ਪਾਰਕ ਆਈਪੀਐਸਜੀ ਦੁਆਰਾ ਇੱਕ ਵਿਸ਼ੇਸ਼ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਤੇ ਇਸੇ ਦਰਾਨ ਇੱਕ ਟੈਕਨੀਕਲ ਐਵੀਡੈਂਸ ਅਤੇ ਮੁਖਬਰ ਖਾਸ ਦੀ ਇਤਲਾਹ ਦੇ ਅਨਸਾਰ ਅਸੀਂ ਇਸ ਦੇ ਸਬੰਧ ਦੇ ਵਿੱਚ ਇਹਨਾਂ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਇੱਕ ਸੇਵਕ ਸਿੰਘ ਉਰਫ ਗੱਗੀ ਇੱਕ ਰਵੀ ਸਿੰਘ ਦੋਨੇ ਸਕੇ ਭਰਾ ਪੁੱਤਰਾਂ ਹਨ ਹਰਨੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਅਤੇ ਮਨਪ੍ਰੀਤ ਉਰਫ ਬੀਲਾ ਸਨਫ ਜਗਤਾਰ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੁਆਰਾ ਇਹ ਜਿਹੜਾ ਚੋਰੀ ਕੀਤਾ ਹੋਇਆ ਕੰਪਰੈਸ਼ਨ ਏਸੀ ਤੇ ਇਨਵੈਂਟਰ ਤੇ ਬੈਟਰਾ ਤੇ ਕੰਧ ਵਾਲਾ ਪੱਕਾ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਇਹ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਇੱਥੇ ਵਿਸ਼ੇਸ਼ ਤੌਰ ਤੇ ਦੱਸਣਯੋਗ ਆ ਵੀ ਜਿਹੜਾ ਸੇਵਕ ਸਿੰਘ ਗੱਗੀ ਆ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਮਕਦਮੇ ਦਰਜ ਆਏ ਨੇ ਪਹਿਲਾਂ ਪਿੰਡ ਦੇ ਵਿੱਚੋਂ ਇੱਕ ਮੋਟਰ ਚੋਰੀ ਕੀਤੀ ਸੀ ਧਾਰਮਿਕ ਸਥਾਨ ਤੋਂ ਚੋਰੀ ਕੀਤੀ ਸੀ ਤੇ ਮਨਪ੍ਰੀਤ ਬੀਲੇ ਨੇ ਖੇਤਾਂ ਦੇ ਵਿੱਚੋਂ ਟਰਾਂਸਫਾਰਮਰਾਂ ਦੀ ਚੋਰੀ ਕੀਤੀ ਸੀ ਤੇ ਜਿਹੜਾ ਰਵੀ ਸਿੰਘ ਆ ਇਹ ਆਪਣੇ ਆਪ ਨੂੰ ਅਖੌਤੀ ਸਮਾਜ ਸੇਵਕ ਤੇ ਪ੍ਰਧਾਨ ਅਖਵਾਉਂਦਾ ਤੇ ਇਹ ਇਹ ਕਦੇ ਵੱਖ-ਵੱਖ ਸਮਿਆਂ ਤੇ ਪ੍ਰਸ਼ਾਸਨ ਦੇ ਬਰਖਲਾਫ ਅਖੌਤੀ ਤੌਰ ਤੇ ਇਹ ਧਰਨੇ ਵੀ ਲਗਾਉਂਦਾ ਰਹਿੰਦਾ ਤੇ ਇਹਨਾਂ ਨੂੰ ਅਸੀਂ ਗ੍ਰਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਤੇ ਅਗਲੇਰੀ ਪੁੱਛਗਛ ਕਰ ਰਹੇ ਆਂ